punjabinews corner ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਪ੍ਰੀਤ ਸਿੰਘ। ਇਸ ਵੇਲੇ ਦੀ ਵੱਡੀ ਖਬਰ sidhu moosewala ਦੇ ਪਿਤਾ ਦੇ ਗਨਮੈਨਾਂ ਦੇ ਨਾਲ ਜੁੜੀ ਹੋਈ ਆ ਰਹੀ ਹੈ। sidhu moosewala ਦੇ ਪਿਤਾ ਨੂੰ ਜੋ ਗਨਮੈਨ ਮਿਲੇ ਹੋਏ ਨੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ ਅਤੇ ਜੋ ਉਹਨਾਂ ਦੇ ਵਿੱਚੋਂ ਇੱਕ ਜ਼ਖਮੀ ਵੀ ਦੱਸਿਆ ਜਾ ਰਿਹਾ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਇਹਨਾਂ ਦੀ ਬੀਤੀ ਰਾਤ ਆਪਸ ਦੇ ਵਿੱਚ ਤਕਰਾਰ ਹੋਈ ਡਿਊਟੀ ਨੂੰ ਲੈ ਕੇ ਅਤੇ ਇਸ ਦੇ ਦਰਮਿਆਨ ਹੀ ਉਹਨਾਂ ਨੇ ਇੱਕ ਦੂਜੇ ਤੇ ਅਜਿਹੇ ਵਾਰ ਕੀਤੇ ਕਿ ਖੂਨੋ ਖੂਨ ਹੋ ਗਏ। ਇਸੇ ਤੋਂ ਬਾਅਦ ਇੱਕ ਨੂੰ ਜਿਹੜਾ ਦਾਖਲ ਕਰਵਾਇਆ ਗਿਆ। ਗੁਰਦੀਪ ਤੇ ਅਰੁਣ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਇਹ ਮਾਮਲਾ ਇੰਨਾ ਵੱਧ ਜਾਂਦਾ ਕਿ ਹੱਥੋਂ ਪਾਈ ਹੋ ਜਾਂਦੀ ਹੈ, ਸਿਰ ਦੇ ਵਿੱਚ ਵਾਰ ਕੀਤੇ ਜਾਂਦੇ ਹੈ। ਤਾਂ ਇਸੇ ਮਾਮਲੇ ਦੇ ਵਿੱਚ ਇਹ ਖਬਰ ਸਾਹਮਣੇ ਆ ਰਹੀ ਹੈ ਕਿ sidhu moosewala ਦੇ ਪਿਤਾ ਦੇ ਜੋ ਗਨਮੈਨ ਨੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ। ਇਸ ਹਵੇਲੀ ਦੇ ਵਿੱਚ ਹੀ ਜਿੱਥੇ sidhu moosewala ਦੇ ਪਿਤਾ ਰਹਿ ਰਹੇ ਨੇ, ਉਸੇ ਦੇ ਵਿੱਚ ਇਹ ਲੜਾਈ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਇਹ ਖਬਰ sidhu moosewala ਦੇ ਪਿਤਾ ਨਾਲ ਜੁੜੀ ਹੋਈ ਤੁਹਾਨੂੰ ਦੱਸ ਰਹੇ ਹਾਂ ਕਿ ਜੋ ਉਹਨਾਂ ਦੇ ਗਨਮੈਨ ਨੇ, ਆਪਸ ਦੇ ਵਿੱਚ ਉਹਨਾਂ ਦੀ ਲੜਾਈ ਝਗੜਾ ਹੋਇਆ। ਗੁਰਦੀਪ ਤੇ ਅਰੁਣ ਨਾਮ ਦੇ ਇਹ ਜੋ ਕਰਮਚਾਰੀ ਨੇ, ਉਹਨਾਂ ਦੀ ਡਿਊਟੀ ਸੀ sidhu moosewala ਦੇ ਪਿਤਾ ਨਾਲ, ਜਿਨ੍ਹਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ।